ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਨੇ ਮਿਸਤਰੀਆਂ ਦੀ ਕਰਾਤੀ ਛੁੱਟੀ। ਉਹ ਕਿਉਂ? ਕਿਉਂਕਿ ਵਿਆਹ ਤੇ ਵਿਆਹ ਕਰਕੇ ਫਿਰ ਹੁਣ ਥੋੜ੍ਹਾ ਇੱਥੇ ਆਹ ਜਿਹੜਾ ਸਮਾਨ ਸਮੂਨ ਆਪਣਾ ਸ਼ਟਰਿੰਗ ਵਾਲਾ ਆਹ ਇਹ ਵੀ ਅੱਜ ਦੇ ਦਈਏ, ਥੋੜ੍ਹਾ ਵਿਹਲ ਹੋ ਜਾਊਗਾ ਇੱਥੇ। ਤੇ ਮਹਿਕ
ਮੈਂ ਕਬੂਲੀਆਂ ਲੈਣ ਗਿਆ ਤਾ ਜੀ।
ਮੂਲੀਆਂ ਲੈਣ ਗਿਆ ਹੋਇਆ, ਪਹਿਲਾਂ ਪਰੌਂਠੇ ਖਾਈਏ, ਬਾਕੀ ਕੰਮ ਕਰਦੇ ਹਾਂ ਬਾਅਦ ਵਿੱਚ। ਹੁਣ ਇੱਥੇ ਤਾਂ ਜਦ ਜਦ ਇਹਨਾਂ ਨੇ ਆਹ ਇੱਥੇ ਸਾਹਮਣੇ ਮੈਂ ਦਿਖਾਉਂਦਾ ਤੁਹਾਨੂੰ, ਜਦ ਇਹਨਾਂ ਨੇ ਸਾਹਮਣੇ ਲਪਾਈ ਕਰੀ ਨਾ, ਆਹ ਹੋਰ ਬਹੁਤ ਸੋਹਣੀ ਲੁੱਕ ਬਣ ਗਈ। ਮੈਂ ਸੋਚਦਾ ਮੈਂ ਅੱਜ ਇੱਕ ਦਿਹਾੜੀਆ ਬੁਲਾਇਆ ਹੋਇਆ ਵੀ ਅੱਜ ਇੱਥੇ ਤਾਂ ਮਾੜਾ ਰਸਤਾ ਸਾਫ਼ ਕਰ ਦੂਗਾ ਆਹ, ਤੇ ਰਸਤਾ ਸਾਫ਼ ਹੋਣ ਦੇ ਕਾਰਨ ਹੋਰ ਲੁੱਕ ਬਣ ਜੂ ਵਧੀਆ। ਮੈਨੂੰ ਪਾਣੀ ਲਾ ਦਵਾਂ, ਪਾਣੀ ਤਾਂ ਨਹੀਂ ਲਾਇਆ ਹੈਗਾ, ਪਾਣੀ ਲਾ ਦੇਵਾਂ ਮੈਂ ਇਹਨੂੰ ਹਨਾ। ਲੈ ਭਾਈ ਪਾਣੀ ਦੇ ਦਈਏ, ਮਜ਼ਬੂਤੀ ਹੋ ਜੂ ਹੋਰ ਕੰਧ ਦੀ।
ਇੱਧਰ ਹਾਂ, ਕੰਧ ਪਤਾ ਕਿੰਨੀ ਹੈ?
ਪਿਓਤੀ ਦੀ ਪਿਓਤੀ ਦੀ। ਲਓ ਜੀ ਪੌੜੀਆਂ ਧੋਤੀਆਂ ਜਾ ਰਹੀਆਂ ਨੇ।
ਸਫਾਈ ਵੀ ਹੋ ਜੂਗੀ।
ਕੱਲ ਡਾਊਨ ਸੀਲਿੰਗ ਵਾਲੇ ਆਏ ਤੇ ਆਪਣਾ ਸਮਾਨ ਰੱਖ ਕੇ ਚਲੀ ਗਏ ਉਹ, ਜਿਨ੍ਹਾਂ ਨੇ ਅੱਜ ਆਉਣਾ। ਇਹਨਾਂ ਨਾਲ ਸਾਡਾ ਕੋਈ ਲੇਗਾ ਦੇਗਾ ਨਹੀਂ ਹੈਗਾ, ਇਹ ਆਉਣ ਆਪਣਾ ਕਰਨ, ਕਿਉਂ ਆਪਣਾ ਇਹਨਾਂ ਨਾਲ ਹੋਇਆ ਹੋਇਆ ਠੇਕਾ, ਠੀਕ ਹੈ ਜੀ। ਠੇਕੇ ਦੇ ਵਿੱਚ ਫਿਰ ਆਪੇ ਲਾ ਕੇ ਜਾਣਗੇ ਜੋ ਚੀਜ਼ਾਂ ਇਹ। ਮੈਂ ਕਿਹਾ ਨਹੀਂ ਨਹੀਂ, ਅੱਜ ਇੱਥੇ ਆਪਣੇ ਬੱਲਬ ਲਾ ਦੇਣੇ ਤਾਰਾਂ ਪਾ ਕੇ, ਜਿੱਥੇ ਜਿੱਥੇ ਲੱਗਦੇ ਲੈਂਦੇ ਆਪਣੇ ਬੱਲਬ ਲਿਆਂਦੇ ਆ। ਇਧਰ ਆ ਕੰਧ ਮੈਂ ਲਾ ਦਿੰਦਾ, ਛੱਡ ਦਿਓ ਤੁਸੀਂ ਹੁਣ। ਆਪਣੇ ਕੋਲ ਇੱਕ ਦਿਹਾੜੀ ਆ ਗਿਆ, ਸਾਈਕਲ ਕਰਾਇਆ ਹੈ, ਠੀਕ ਹੈ। ਮੈਂ ਕਿਹਾ ਬਾਹਰ ਨਾ ਘਰ ਤੋਂ ਬਾਹਰ ਇੱਟਾਂ ਪਈਆਂ ਥੋੜ੍ਹੀਆਂ ਜਿਹੀਆਂ, ਇੱਟਾਂ ਰੋੜੇ ਚੱਕ ਲੂੰਗਾ ਸਾਰੇ। ਆਹ ਬਾਹਰ ਤੇ ਵੀ ਸਫਾਈ ਕਰਵਾ ਦੀ ਹੈ ਨਾ। ਪੂਰਾ ਭਿੱਜ ਗਿਆ ਚਾਰੇ ਪਾਸੇ ਤੇ ਉੱਪਰ ਤੇ ਪਾਣੀ ਗਿਰਦਾ ਉੱਪਰ ਨੂੰ ਗਿਰਦਾ ਤਾ। ਲੈ ਭਾਈ ਭੁੱਖ ਲੱਗੀ ਹੋਈ, ਮੈਂ ਤਾਂ ਪਹਿਲਾਂ ਰੋਟੀ ਖਿਲਾਓ, ਬਾਕੀ ਕੰਮ ਬਾਅਦ ਚ। ਖੋਹੀ ਪਈ ਹੋਈ ਅੰਦਰ। ਲੈ ਲੈ ਰੋਟੀ ਰਗੜੋ ਜੀ ਮੂਲੀ, ਫਿਰ ਬਣਾਓ ਮੂਲੀ ਵਾਲੇ ਪਰੌਂਠੇ।
ਹਾਂਜੀ।
ਉੱਧਰ ਵਿਆਹ ਵਾਲਿਆਂ ਦੇ ਕੁਰਸੀਆਂ, ਜਿਹੜਾ ਟੈਂਟ ਵਾਲਾ ਸਮਾਨ ਆਉਣਾ ਸ਼ੁਰੂ ਹੋ ਚੁੱਕਿਆ। ਉਹ ਟੈਂਟ ਖੁੱਲ੍ਹਾ ਲੱਗਣਾ ਨਾ ਵੱਡਾ, ਫਿਰ ਅੱਜ ਦੇ ਸਮਾਨ ਉਹਨਾਂ ਨੇ ਥੋੜ੍ਹੀ ਬਹੁਤੀ ਫਿਟਿੰਗ ਕਰਨੀ ਸ਼ੁਰੂ ਕਰ ਦੇਣੀ ਹੈ। ਸ਼ਾਇਦ ਘਰ ਵਾਸਤੇ ਮੰਗਾਇਆ ਮੈਨੂੰ ਲੱਗਦਾ, ਹਾਲੇ ਇੱਕ ਇੱਕ ਟੈਂਪੂ ਜਿਹਾ ਭਰ ਕੇ ਆਇਆ, ਪਤਾ ਨਹੀਂ ਨੇਤਰ ਬਾਈ ਦੇ ਨਾਲ।
ਨਹੀਂ, ਘਰ ਘਰ ਲਾਉਣਾ ਅੰਦਰ।
ਹਾਂ ਅੱਛਾ ਅੰਦਰ ਲਾਉਣਾ, ਠੀਕ ਹੈ ਠੀਕ ਹੈ। ਬਾਕੀ ਦੇਖਦੇ ਚੱਲਦੇ ਉੱਧਰ ਵੀ, ਪਹਿਲਾਂ ਆਪਣਾ ਇੱਕ ਵਾਰ ਘਰ ਐਂ। ਹੁਣ ਸਾਡੇ ਵੀ ਰਿਸ਼ਤੇ ਰਿਸ਼ਤੇਦਾਰਾਂ ਨਾਲ ਮੈਂ ਮਾੜੀ ਸਫਾਈ ਸਫੂਈ ਕਰ ਦੇਵਾਂ ਚਾਰੇ ਪਾਸੇ ਤੇ। ਮੈਨੂੰ ਹੁਣ ਖੇਤਾਂ ਨੂੰ ਭੱਜਣਾ ਪੈਣਾ ਕਿਉਂਕਿ ਪਾਲਕ ਧਨੀਆ ਮੇਥਾ ਕੁਛ ਵੀ ਨਹੀਂ ਹੈਗੀ। ਹੁਣ ਪਹਿਲਾਂ ਲੈ ਕੇ ਆਉਂਦਾ ਵਿੱਚ ਪਾਉਣ, ਫਿਰ ਉਹਦਾ ਫਲੇਵਰ ਬਹੁਤ ਵਧੀਆ ਆਉਂਦਾ ਪਰੌਂਠਿਆਂ ਦੇ ਵਿੱਚ। ਭੱਜ ਕੇ ਜਾ ਕੇ ਲੈ ਕੇ ਆਵਾਂ ਪਹਿਲਾਂ ਇਹ। ਮਹਿਕ ਦੀ ਡਿਊਟੀ ਲਾਈ ਉੱਧਰ, ਆ ਗਿਆ ਟੈਂਟ ਦਾ ਸਮਾਨ ਤੇ ਮੈਂ ਜਾ ਆ ਜਾ ਆ ਜਾ ਨਾਲ ਨਾਲ ਆ ਜਾ, ਭੱਜਾ ਭੱਜਾ।
ਚੱਲੀਏ ਖੇਤਾਂ 'ਚ। ਕਿੱਥੇ ਤਾਂ ਤੂੰ? ਲੈ ਵੇ, ਪਾਲਕ, ਧਨੀਆ, ਮੇਥੀ ਵਾਧੂ, ਸਾਰੀਆਂ ਆਈਟਮਾਂ, ਧਨੀਆ, ਮੇਥੀ, ਪਾਲਕ, ਮੇਥਾ, ਚਾਰੇ ਆਈਟਮਾਂ। ਪਾਲਕ ਧਨੀਏ ਦੀ ਵੇਟ ਹੋ ਰਹੀ ਹੈ।
ਹਾਂਜੀ।
ਲਿਆਓ ਜੀ, ਲਓ। ਧੋ ਲਵਾਂ, ਧੋ ਲਵਾਂ।
ਪਹਿਲਾਂ ਧੋਣਾ ਧੋਣਾ ਨਾ, ਆਹ ਗੰਦਾ ਨੂੰ ਥੋੜੋ ਇੱਧਰ ਸਾਫ ਲਓ।
ਇੱਧਰ ਸਾਫ ਪਾਣੀ ਲੈ ਵੀ ਧੋ ਲਈਏ ਪਹਿਲਾਂ। ਤੁਹਾਡੀ ਤਿਆਰੀ ਹੈ ਨਾ ਪੂਰੀ?
ਹਾਂਜੀ।
ਕੱਟਤਾ ਸਾਰਾ ਆ ਗਿਆ। ਪਾ ਲਿਆ ਤੁਸੀਂ? ਹੋਰ ਪਾਓ ਤਾਂ ਵਧੀਆ ਚੀਜ਼ ਹੈ। ਬਣਾਓ ਜੀ ਪਰੌਂਠੇ। ਬਣ ਗਿਆ ਜੀ ਆਪਣਾ ਪਰੌਂਠਾ, ਨਾਲ ਮਲਾਈ ਲੱਤੀ ਥੋੜ੍ਹੀ ਜਿਹੀ। ਮੈਂ ਕਿਹਾ ਥੋੜ੍ਹਾ ਜਿਹਾ ਸਾਗ ਦਾ ਫਲੇਵਰ ਹੀ ਲਵਾਂਗੇ। ਪਾਲਕ ਪਨੀਰ, ਸਾਗ ਪਨੀਰ ਦਿਖਾਵਾਂ ਵਿੱਚ ਦੇ ਪਰੌਂਠਾ। ਇਹ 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 ਓਏ ਹੋਏ ਹੋਏ ਹੋਏ, ਭਾਫਾਂ ਛੱਡਦਾ ਪੂਰੀਆਂ, ਮੂੰਹ 'ਚ ਪਾਣੀ ਆ ਗਿਆ ਮੇਰੇ ਤਾਂ। ਲੈ ਵੀ ਸ਼ਟਰਿੰਗ ਵਾਲਾ ਸਮਾਨ ਵੀ ਲੈ ਚੱਲੇ। ਮੈਂ ਕਹਿੰਦਾ ਇਹਦੇ ਵਿੱਚ ਨਾ ਯਾਰ ਫੱਟੀਆਂ ਉੱਥੇ ਦੀ ਦੀਆਂ ਕੁਛ ਕੇ ਯਾਰ, ਉੱਥੇ ਤੇ ਵੀ ਲੈ ਕੇ ਆਏ ਹੋ ਤਾਂ ਨਾ, ਉਹ ਤੋਂ ਪੁੱਛ ਲਈ, ਦੇਖ ਲਈ ਜਿਹੜੀ ਫੱਟੀ ਵਿੱਚ ਤੇ ਮੁੜੇ ਆਈਆਂ ਨਾ ਦੇਖ ਕੇ, ਉੱਥੇ ਦੇ ਲੈਂਦੇ ਬੁੱਢੇ ਭੋਰੇ ਤੇ ਪਤਲੀ ਪਤਲੀ ਫੱਟੀ ਦੇ ਜਾਂਦੀ ਤੇ ਉਹ।
ਕਿਹੜੀ? ਬੁੱਢ ਉਹ ਅੱਗੇ ਤੇ ਪਤਾ ਨਹੀਂ।
ਹਾਂ, ਉਹਦੇ ਵਿੱਚ ਪਤ ਪਤਲੇ ਪਤਲੇ ਫੱਟੀਆਂ ਆਉਂਦੀਆਂ ਤੀਆਂ ਦੋ ਤਿੰਨ ਆਈਆਂ ਵਿੱਚ ਵਿੱਚ। ਹੁਣ ਇਹ ਨਹੀਂ ਪਤਾ ਕਿਹੜੀਆਂ ਤੇ, ਦੇਖ ਕੇ ਦੇਖ ਲਈ ਜਿਹੜੀ ਨਾਮ ਨੂੰ ਕਹੇ ਯਾਰ ਸਾਡੇ ਵਿੱਚ ਮਿਕਸ ਹੋਈਆਂ ਫੱਟੀਆਂ। ਬੁੱਢੇ ਭੋਰੇ ਤੇ ਲੈਂਦੇ ਪਤਲੇ ਪਤਲੇ ਫੱਟੀਆਂ ਜੀ। ਗਿਣ ਗਿਣ ਕੇ ਕਰਕੇ ਦੇ ਕੇ ਆਈ ਸਾਰੀਆਂ ਚੀਜ਼ਾਂ ਹੈਂ। ਚੱਲਿਆ ਹੌਲੀ ਹੌਲੀ ਲੈ ਚੱਲ ਬਸ ਉੱਥੇ।
ਹਾਂ,
ਹੈਂ,
ਮੋਟਰਸਾਈਕਲ ਵੀ ਲੈ ਜਿਓ।
ਇਹਦੇ ਪਰ ਜਾਊਗਾ ਨਾ ਕਿਸੇ ਪਿੱਛੇ ਨੂੰ ਪਾ ਲਾ ਕਿਤੇ ਪਾਸੇ ਨੂੰ ਦੇਖ ਤਾਂ ਵਿੱਚ ਇੱਕੋ ਉਹਦੀ ਹੈ, ਦੇਖ ਤਾਂ ਪੈ ਜਾਣੀ।
ਲਾ
ਪੁੱਠੀ ਕਰਕੇ ਪਾ ਦੇ ਵਿੱਚ,
ਚੱਕ ਫੇਰ ਆ ਜਾ।
ਚੱਕ ਵਿੱਚ ਚੱਕ ਚਕਾ ਨਾਲ। ਇੱਕੋ ਉਹਦੀ ਬਸ ਉਹ ਜਿਹੜੀ ਆ, ਬਾਕੀ ਤਾਂ ਆਪਣੀ ਹੈ,
ਇੱਕੇ ਲੈ ਕੇ ਆਇਆ ਸੀ ਇੱਕੇ, ਬਾਕੀ ਆਪਣੇ ਕੋਲ ਹੈਗੀ।
ਬਾਕੀ ਤਾਂ ਆਪਣੀ ਉਹ ਹੈ ਘੋੜੀ। ਚੱਲ ਆ ਜਿਹੜੀ ਸ਼ਟਰਿੰਗ ਆਈ ਹੋਈ ਤੇ ਤਾਂ ਕਿਰਾਇਆ ਹੀ ਪੈਂਦਾ ਤਾਂ ਹੁਣ ਮੈਂ ਕਿਹਾ ਛੱਡ ਇਹਨੂੰ, ਰੋਜ਼ ਦਾ ਤਕਰੀਬਨ ਜ਼ਿਆਦਾ ਪੰਜਾਹ ਕੁ ਰੁਪਏ ਕਿਰਾਇਆ ਪੈ ਜਾਂਦਾ ਹੋਣਾ ਸਾਰੀ ਦਾ ਇੰਨੀ ਕੁ ਦਾ। ਵਿੱਚੇ ਘੋੜੀ ਆਈ ਹੋਈ ਤੀ। ਹੁਣ ਜਿੰਨੇ ਵੀ ਇੱਥੇ ਆ ਰੋੜੇ ਰੂੜੇ ਪਏ ਆਹ ਸਾਰਾ ਅੰਦਰ ਸਾਫ਼ ਕਰਵਾ ਦੇਣਾ। ਸਾਫ਼ ਕਰਵਾ ਕੇ ਇੱਕ ਵਾਰ ਫਿਰ ਪਾਣੀ ਛਿੜਕ ਦੇਣਾ ਇੱਥੇ, ਸਾਫ਼ ਜਿਹਾ ਹੋ ਜਾਊਗਾ ਸਾਰਾ। ਆ ਹਿਲਟੀ ਵੀ ਛੱਡੇ ਜੀ ਬੰਦੇ ਦੀ। ਇੱਧਰ ਇੱਧਰ ਵੀ ਥੋੜ੍ਹੀ ਥੋੜ੍ਹੀ ਮਿੱਟੀ ਜਿਹੀ ਪਵਾ ਦਾਂਗੇ, ਪਤ ਪਤਲਾ ਪਤਲਾ ਜਿਹਾ ਸਾਫ਼ ਜਿਹਾ ਕਰਵਾ ਕੇ ਥੱਲੇ ਤੇ। ਚੰਗਾ ਯਾਰ ਘਰ ਦਾ ਕੰਮ ਸ਼ੁਰੂ ਕਰਿਆ, ਸਵੇਰ ਦੇ ਖਰਚੇ ਸ਼ੁਰੂ ਹੋ ਜਾਂਦੇ ਆ। ਸ਼ਟਰਿੰਗ ਵਾਲਿਆਂ ਨੇ ਬਣਾ ਤਾ ਤੇਤੀ ਸੌ ਰੁਪਈਆ ਇਹਦਾ ਦੋ। ਹੁਣ ਘੜੀ ਕੁ ਤੱਕ ਜਿਹੜੀ ਤਾਰਾਂ ਲੈਂਦੀਆਂ ਉਹਦਾ ਫੋਨ ਆ ਜਾਣਾ, ਬਾਈ ਪੈਸੇ ਦੇ। ਫਿਰ ਕੱਲ੍ਹ ਦਾ ਉਹਦੇ ਮੈਸੇਜ ਆਏ ਹੋਏ ਆ, ਤੇਰੇ ਜੀ ਤੇ ਟੂਟੀ ਦਾ ਸਮਾਨ ਚੱਕਿਆ ਬਾਈ ਪੈਸੇ ਦੇ ਦੇ।
ਸਹੀ ਕਿਤੇ ਕਿਸੇ ਦੀ ਵੀਡੀਓ ਦੇਖਦਾ ਤਾਂ ਮੈਂ, ਕਹਿੰਦਾ ਜੇ ਬੈਂਕ ਅਕਾਊਂਟ ਖਾਲੀ ਕਰਾਉਣਾ ਮਿਸਤਰੀ ਘਰ 'ਚ ਵੜ ਲਓ, ਕਰਾ ਦਿੰਦੇ ਆ ਬਾਈ ਖਾਲੀ ਇਹ, ਬੁਲਾ ਕੇ ਰੱਖਦਾ। ਹਾਲ ਤਾਂ ਮੇਰੇ ਖਿਆਲ 'ਚ ਇਹ ਮੋਟੇ ਮੋਟੇ ਜਿਹੇ ਹੋਲੇ ਤੇ ਰਹਿੰਦੇ, ਹਲੇ ਹਲੇ ਮੋਟੇ ਹੋਣੇ ਆ। ਕੱਲ੍ਹ ਤਾਰਾਂ ਵਾਲਾ ਅੜ ਗਿਆ ਬਾਈ ਜੀ, ਤੇ ਤਾਰ ਚੱਕੀ ਨਾ ਤਾਰ, ਉਹ ਤਾਰ ਵਾਲਾ ਅੜ ਗਿਆ। ਉਹ ਜਿੰਨੀ ਹੁਣ ਗੂਗਲ ਪੇ ਦੀ ਕਿਆ ਕਹਿੰਦੇ ਹੁੰਦੇ ਲਿਮਟ ਹੁੰਦੀ, ਉਹਦੇ ਬਾਅਦ ਆਪਾਂ ਪੈਸੇ ਸੈਂਡ ਨਹੀਂ ਕਰ ਸਕਦੇ ਹੈਗੇ। ਫਿਰ ਇੱਕ ਬੰਦੇ ਦਾ ਫੋਨ ਕਰਵਾਇਆ, ਭਾਈ ਦੇ ਦਿੰਦੇ ਆ। ਹੁਣ ਚੌਵੀ ਘੰਟੇ ਬਾਅਦ ਫਿਰ ਉਹਦੇ ਪੈਸੇ ਪਾਉਣੇ ਆ। ਹੁਣ ਉਹਦਾ ਫੋਨ ਆਉਣੇ ਵਾਲਾ, ਬਾਈ ਪੈਸੇ ਪਾ ਦੇ। ਇਹ ਡਰ ਤਾਂ ਬੰਦੇ ਦਾ ਡਰ ਤਾਂ ਲੱਗਦਾ ਹੀ ਹੈ, ਪੈਸੇ ਦਾ ਮਾਮਲਾ। ਹੁਣ ਮੈਂ ਨਾ ਦੇਵਾਂ ਸਮਾਨ ਇੱਥੇ ਲੈ ਨਾ ਦੇਵਾਂਗੇ, ਹੱਥ ਬੰਨ੍ਹ ਕੇ ਦੇਵਾਂਗੇ ਭਾਈ, ਜਿਹਦੇ ਪੈਸੇ ਦੇਣੇ ਆ ਤਾਂ ਦੇਣੇ ਹੀ ਆ। ਵੈਸੇ ਦਾ ਆਇਆ ਮੈਸ, ਮੈਂ ਕਹਿੰਦਾ ਉੱਥੇ ਸਮਾਨ 'ਤੇ ਮੈਨੂੰ ਪਾਤਾ ਮੈਸੇਜ। ਫਿਰ ਮੈਂ ਨੂੰ ਕਰਿਆ ਫੋਨ, ਮੈਂ ਮੈਂ ਕਿਹਾ ਵੀ ਹਾਂ ਹੋਰ ਵਧੀ ਘਟੀ ਕੋਈ ਫੁੱਟੀ ਨਹੀਂ, ਸਾਰਾ ਪੂਰਾ ਹੀ ਭਾਈ ਸਮਾਨ। ਚਲੋ ਉਹਦੇ ਪੈਸੇ ਪਾ ਦਵਾਂ, ਸਕੈਨ ਕੋਡ ਆਉਣੇ ਵਾਲਾ, ਦੇਖਿਆ ਸ਼ਾਇਦ ਗੂਗਲ ਪੇ ਨਾ ਚੱਲੇ, ਦੇਖਦੇ ਵੀ ਚੱਲ ਪਏ ਫਿਰ ਤਾਂ ਉਹਦੇ ਹੀ ਪਾ ਦਿੰਦੇ ਆ। ਪਰੌਂਠੇ ਖਾਧੇ ਅਤੇ ਹੁਣ ਅਖਬਾਰ ਪੜ੍ਹੀਏ। ਭਈਆ ਲੱਗਿਆ ਪਿਆ ਆਪਣੇ, ਦੇਖਾਂ ਇੰਨੇ ਸਾਫ ਸੁਥਰਾ ਜਿਹਾ ਲੱਗਣ ਲੱਗ ਜਾਂਦਾ। ਸਾਰੇ ਰੋੜੇ ਰੂੜੇ ਚੱਕ ਜਾਣੇ ਨਾ। ਆਹ ਕਿਹਾ ਜਿੰਨੇ ਵੀ ਰੋੜੇ ਰੂੜੇ, ਮੈਂ ਕਿਹਾ ਚੱਕ ਲਾ ਸਾਰੇ ਆਹ ਇੱਕ ਪੱਧਰ 'ਤੇ ਸਾਫ ਜਿਹਾ ਸੁਥਰਾ ਲੱਗੂ, ਜਿੱਦਾਂ ਰੋੜੇ ਰੂੜੇ ਪਏ ਸਾਰੇ। ਆਹ ਮੈਂ ਤਾਰ ਇੱਥੇ ਪਾ ਦਿੱਤੀ, ਇੱਥੇ ਹੁਣ ਬਿਜਲੀ 'ਤੇ ਆਪਾਂ ਲਾ ਦਾਂਗੇ। Very good, very good. ਇਹ ਨਾ ਅਮਰੂਦ ਹੀ ਖਾਈ ਜਾਂਦਾ, ਅਮਰੂਦ ਹੀ ਖਾਈ ਜਾਂਦਾ, ਅਮਰੂਦ ਹੀ ਖਾਈ ਜਾਂਦਾ। ਉਹਦੇ ਮੇਰੇ ਵਾਸਤੇ ਲਿਆਇਆ ਲਿਆ। ਕੋਈ ਨਾ ਜਾਇਆ ਤਾਂ ਇੱਧਰ ਨੂੰ ਆ ਜਾ, ਆ ਜਾ ਇੱਧਰ ਨੂੰ ਆ ਜਾ। ਕੋਈ ਨਾ ਆ ਜਾਣ ਦੇ, ਇੱਥੇ ਆ ਜਾਊਗਾ। ਖਾ ਲੈਣ ਦੇ ਰੋਟੀ ਨੂੰ।
ਆਹ ਤਾਂ ਕੱਚਾ ਏ,
ਹਾਂ,
ਇੱਕ ਪੱਕਾ ਏ।
ਦੋਨੇ ਦੇ ਦੇ,
ਲੈ
ਦੋਨੇ ਖਾਊਂਗਾ।
ਇੱਕ ਰੱਖਦੇ ਨੇ, ਪੱਕ ਜਾ ਫਿਰ ਪਏ ਪਏ ਨਾ।
ਅੱਛਾ, ਇਹ ਕਿੱਥੇ ਲਿਆਂਦਾ ਤੂੰ?
ਚਾਚੇ ਨਾਲ ਦੇ ਆਪਣੇ ਵੀ ਲੱਗੇ ਪਏ, ਚਾਚੇ ਨੇ ਹਰਪੀ ਲੈ ਕੇ ਚੱਲਿਆ ਇੰਨੇ ਮ- ਘਰ ਨੂੰ ਉੱਥੇ।
ਅੱਛਾ, ਠੀਕ ਹੈ, ਠੀਕ।
ਹੂੰ ਹਾਂ
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਆ ਜਾ, ਕਿੱਧਰ ਚੱਲਿਆ?
ਹਾਂ, ਮੈਂ ਰੋਟੀ ਖਾਣੀ ਬਾਈ ਹਲੇ।
ਜਾਂ ਖਾ ਖਾ, ਮੈਂ ਤਾਂ ਖਾ ਲਏ ਪਰੌਂਠੇ, ਮੈਂ ਤਾਂ ਖਾ ਲਏ ਪਰੌਂਠੇ।
ਹੈਂ, ਮੈਂ ਰੋਟੀ ਖਾਣ ਲੱਗਿਆ।
ਚੱਲੀਏ ਵਿਆਹ ਵਾਲਿਆਂ ਤੇ ਫਿਰ ਬੁਲਾ ਅੱਧੇ ਆਉਂਦੇ ਫੋਨ ਉਹਨਾਂ ਦੇ।
ਕਿੱਥੇ? ਲੈ ਬਾਈ,
ਹੋਰ ਕਿਆ ਕਹਿੰਦਾ ਟੀਮ ਲੈ ਕੇ ਪਹੁੰਚ ਮੈਨੂੰ ਨਾਲ ਲੈ ਕੇ।
ਹਾਲੇ ਕਿੱਥੇ ਯਾਰ ਟਾਈਮ।
ਹਾਂ, ਟਾਈਮ ਨਹੀਂ ਹੈਗਾ।
ਹੋਰ ਯਾਰ, ਰਾਤ ਕਿੰਨੇ ਵਜੇ ਆਇਆ ਤਾ ਤੂੰ?
ਚੱਲ ਰਾਤ ਸਾਨੂੰ ਦਸ ਵੱਜ ਗਏ ਤੇ ਤੈਂ ਇੱਧਰ ਨੂੰ ਕੁੰਡਾ ਲਾਤਾ,
ਹੋਇਆ ਮੈਂ ਕਿਹਾ ਫਿਰ ਇੱਧਰ ਲਾਉਣਾ ਹੀ ਤਾਂ
ਉੱਧਰ ਨੂੰ ਘੁੰਮ ਕੇ ਆਇਆ ਫਿਰ ਮੈਂ ਆਇਆ, ਫਿਰ ਤੇਰੇ ਕੋਲ ਬੜਿਆ ਫਿਰ ਮੈਂ ਕਿਹਾ।
ਬਹੁਤ ਔਖਾ ਕੁੰਡਾ ਲੱਗਿਆ।
ਅੱਛਾ, ਤਾਂ ਮੈਂ ਵੀ ਬਹੁਤ ਔਖਾ ਖੋਲਿਆ।
ਇੱਧਰ ਨੂੰ ਤਾਂ ਕੋਈ ਨਹੀਂ ਆਉਂਦਾ, ਮੈਂ ਕਿਹਾ ਇੱਧਰ ਨੂੰ ਨਾ ਕੋਈ ਆ ਕੇ ਦੱਬ ਲਵੇ।
ਅੱਛਾ, ਇੱਧਰ ਕਿਹਨੇ ਦੱਬਣਾ ਤੈਨੂੰ? ਲੈ ਬੈਠੀ ਯਾਰ, ਇਹ ਤੇਤੇ ਨਹੀਂ ਖਾ ਹੋਣੇ ਯਾਰ, ਇਹ ਮੁੱਛਾਂ ਮਾਰਨ ਲੱਗ ਗਿਆ।
ਇਹ ਖਾਂਦਾ ਨਹੀਂ, ਇਹ ਖਰਾਬ ਹੀ ਕਰਦਾ।
ਹੂੰ ਆਹਾ, ਧੁੱਪਾਂ ਸੇਕੀ ਯਾਰ, ਆ ਜਾ ਅਖਬਾਰ ਪੜ੍ਹ ਲੈ।
ਸੱਤ ਅੱਠ ਨਾ ਕੁੱਤ- ਨਿਆਣੇ ਹੋ ਗਏ ਇਹਦੇ ਵੀ।
ਅੱਛਾ,
ਹਾਂ, ਬਾਪ ਪੜ ਗਿਆ ਵੀ।
ਇਹ ਦੱਸੋ ਕਿਹੜਾ ਦਾ ਬਾਪ ਬਣਿਆ ਇਹ? ਫਿਰ ਤਾਂ ਉੱਧਰ ਹੀ ਬਣਿਆ ਰਹਿੰਦਾ ਇਹ, ਫਿਰ ਨਹੀਂ ਨਿਕਲਦਾ ਇਹ ਫਿਰ ਤਾਂ ਦੇਖ।
ਹੋ ਹਾਂ, ਇੱਕ ਸਰਨੇ ਦੇ, ਇੱਕ ਸਰਨੇ ਤੇ ਵੀ ਰਹਿੰਦੇ ਤਾਂ ਉੱਤੇ ਵੀ।
ਹਾਂ ਲੈ ਹੁਣ ਸਾਫ ਅੱਜ ਸਾਰੇ ਰੋਡ ਅੰਦਰ ਰੋੜ।
ਭਾਈ ਰਾਤ ਉਰੇ ਰਿਹਾ ਇਹ, ਅੰਦਰੇ ਰਿਹਾ ਇਹ।
ਹਾਂ, ਅੱਜ ਸਾਰੇ ਆਪਾਂ ਨੇ ਰੋੜੇ ਰੂੜੇ ਚੁਕਾ ਦੇਣੇ ਇੱਥੇ ਤੈਨੂੰ ਮੈਂ।
ਹੋਰ
ਅਸ ਘਰਦਿਆਂ ਨੇ ਜਾਗੋ ਵਾਲੇ ਦਿਨ ਸਪੈਸ਼ਲ ਚੁੱਲ੍ਹਾ ਬਣਾਇਆ।
ਉਰੇ ਬੇਟਾ ਆ ਕੇ ਜਾਣਾ ਉਰੇ।
ਆਹ ਦੇਖ ਵੀ ਢਾਹ ਕੇ ਜਾਣਗੇ, ਇੱਥੇ ਬਣਾਇਆ ਵੀ ਇੱਥੇ ਜਾਗੋ ਦੇ ਗੀਤ ਗਾਉਣਗੇ ਉਹ।
ਹਾਂ,
ਲੈ ਇਹ ਸ਼ਗਨ ਕਰਨਾ ਇਹ ਦੱਸ।
ਸ਼ਗਨ ਕਰਨਾ ਏ। ਹੂੰ, ਪੂਰਾ ਵੀ ਨਹੀਂ ਬਣਾਇਆ ਹਾਲੇ ਤਾਂ, ਗਾਰਾ ਹੋਣ ਲੱਗਣਾ।
ਉਹ ਜੋ ਤੋੜਨਾ ਹੀ ਹੈ, ਤੋੜ ਕੇ ਉਹ ਗਏ ਉਹ ਗਏ।
ਆਹੋ, ਇਹ ਵੀ ਹੈ।
ਇੱਕ ਮਿੰਟ ਖੜ੍ਹ ਜਾ, ਮੈਂ ਖੋਲਤਾ ਤਾਂ ਉੱਪਰ ਤੇ ਪਾਣੀ ਤਾਂ ਨਹੀਂ ਲੀਕ ਕਰਦੀ ਮੋਟਰ ਤੇ ਪਾਣੀ ਚੁੱਲ ਚੁੱਲ ਗਿਰੀ ਜਾਂਦਾ।
ਹੂੰ,
ਨਹੀਂ ਠੀਕ ਹੀ ਹੈ। ਇੱਕ ਵਾਰੀ ਫੇਰ ਪਾਣੀ ਛਿੜਕ ਦੇਵਾਂ ਕੰਧ ਨੂੰ ਯਾਰ, ਐ ਕੰਧ ਨੂੰ ਪਾਣੀ ਹੋਰ ਲਾ ਦੇਵਾਂ ਇੱਕ ਵਾਰੀ।
ਪੌੜੀ ਰਹਿ ਗਈ ਲਿਪਣ ਤੇ ਨਾ।
ਪੌੜੀ ਹੁਣ ਬਾਅਦ ਚ ਕਰਾਂਗੇ, ਮਿਸਤਰੀ ਤਾਂ ਹੀ ਛੁੱਟੀ ਕਰਾਈ ਨਾ ਮੈਂ ਹੁਣ ਸਾਰਿਆਂ ਦੀ। ਹੁਣ ਆਪਣਾ ਹਾਲੇ ਕੰਮ ਬੰਦ ਰੱਖਣਾ ਸਾਰੇ। ਆ ਜਾ ਬਈ, ਚਾਹ ਪੀਣ ਨਾਲ ਤੈਨੂੰ ਖਿਲਾਈਏ ਮਠਿਆਈ। ਬੜਾ ਗਲਾਸ ਤੇਰਾ, ਛੋਟਾ ਮੇਰਾ। ਹਾਂ ਹਾਂ, ਕਿੱਥੇ ਰੱਖੀ ਹੈ ਕੁਰਸੀ? ਚੱਕ ਲੈ ਇੱਧਰ ਨੂੰ, ਚੱਕ ਚੱਕ ਮਠਿਆਈ। ਹੁਣੀ ਹੁਣੀ ਤਿੰਨ ਬੰਦੇ ਆਏ ਤੇ ਉਹ ਹੈ ਤਾਂ ਆਪਣਾ ਜਿਹੜਾ ਘਰ ਬਣਾ ਰਿਹਾ ਆਰਕੀਟੈਕਟ ਤੇ ਨਾਲ ਮਿਸਤਰੀ। ਰੇਤਾ ਦੇਖ ਕੇ ਗਏ, ਜਿਹੜਾ ਨਵਾਂ ਰੇਤਾ ਮੇਰੇ ਕੋਲ ਦਿਖਾਉਂਦਾ ਤੁਹਾਨੂੰ ਮੈਂ। ਹਾਂ, ਉਹ ਪਿਆ ਜਿਹੜਾ ਰੇਤਾ, ਜਿਹੜਾ ਨਵਾਂ ਨੀਲਾ ਰੇਤਾ ਜਿਹੜਾ ਮੈਂ ਦਿਖਾਇਆ ਤਾ, ਦਰਿਆ ਵਾਲਾ ਆਇਆ ਹੋਇਆ। ਕਹਿੰਦੇ ਨਾ ਬਾਈ ਇਹ ਨਹੀਂ। ਹੁਣ ਅਨੰਦਪੁਰ ਸਾਹਿਬ ਚੱਲੇ ਆ ਰੇਤਾ ਦੇਖਣ। ਤੇ ਹੁਣ ਮੈਂ ਤੁਹਾਨੂੰ ਦੱਸਾਂ, ਜਿਹੜਾ ਸਾਡੇ ਪੁਰਾਣਾ ਘਰ ਪਿਆ ਹੋਇਆ ਤਾ ਨਾ, ਜ਼ਿਆਦਾ ਨਹੀਂ ਜ਼ਿਆਦਾ ਨੱਬ ਅਠਾਸੀ ਦਾ ਪਿਆ ਹੋਇਆ ਤਾ, ਹੁਣ ਆ ਕੇ ਢਾਇਆ ਸੀ। ਪਲਸਤਰ ਐਨ ਸਹੀ ਤਾ, ਕੋਈ ਉਹ ਨਹੀਂ ਤੀ ਹੈਗੀ। ਇੱਟ ਵੀ ਵਿੱਚ ਤੇ ਸੀ, ਜਿੱਦਾਂ ਹੁਣ ਵਿੱਚ ਤੇ ਨਿਕਲ ਰਹੀ ਹੈ। ਉਹ ਸਾਰਾ ਹੀ ਰੇਤਾ ਨਦੀ ਤੋਂ ਆਇਆ ਹੋਇਆ ਤਾ। ਪਰ ਚਲੋ ਹੁਣ ਗਾਹਾਂ ਗਾਹਾਂ ਤਕਨੀਕਾਂ ਆਈ ਜਾਂਦੀਆਂ। ਹਰੇਕ ਬੰਦਾ ਜਿਹੜਾ ਆਪਾਂ ਕਹਿੰਦੇ ਆਪਣਾ ਘਰ ਪਾਉਂਦਾ, ਬਹੁਤ ਚੀਜ਼ਾਂ ਦੇਖ ਪਰਖ ਕੇ ਪਾਉਂਦਾ ਐਨ। ਅਤੇ ਫਿਰ ਭਾਈ ਮੈਂ ਵੀ ਦੇਖ ਪਰਖ ਕੇ ਪਾਇਆ। ਅਤੇ ਪੁੱਟੀ ਨੂੰ ਕਹਿ ਰਹੇ ਤੇ ਵੀ ਉਤਰੂਗੀ ਭੇਫੜ ਭੇਫੜ ਉਤਰ, ਦੇਖਦੇ ਹਾਲੇ। ਚਲੋ ਤਜਰਬੇ ਹੀ ਆਪਾਂ, ਹੁਣ ਮੈਂ ਵੀ ਇੱਕ ਤਜਰਬਾ ਹੀ ਕਰ ਰਿਹਾ। ਅਤੇ ਕਹਿੰਦਾ ਚਾਰ ਪੰਜ ਸਾਲ ਬਾਅਦ ਦੱਸ ਰਿਹਾ ਮੈਨੂੰ ਇੱਟ ਦਾ ਐਂ ਹੋਊਗਾ, ਫਲਾਣਾ ਹੋਊਗਾ। ਫਿਰ ਜਿਹੜਾ ਮਿਸਤਰੀ ਦਾ ਫਿਰ ਉਹਨੇ ਕਿਹਾ ਵੀ ਇਹ ਇੱਟ ਉਹ ਨਹੀਂ ਹੈਗੀ, ਇਹਦੇ ਵਿੱਚ ਦੇਖੋ ਉਹ ਹੈ ਵੀ ਜੀਰਾ ਬਜਰੀ ਨਾਲ ਬਣੀ ਅਤੇ ਪਕੜ ਬਹੁਤ ਜ਼ਿਆਦਾ ਇੱਟ ਦੀ, ਵੀ ਸੀਮਿੰਟ ਨੂੰ ਬਹੁਤ ਤੱਕ ਚੰਗੀ ਤਰ੍ਹਾਂ ਪ ਪਕੜਿਆ ਹੋਇਆ ਇਹਨੇ। ਦੇਖਦੇ ਹਾਲੇ, ਜਦ ਤੱਕ ਬਲੌਗ ਬਣਦੇ ਤੁਸੀਂ ਦੇਖੀ ਜਾਣਾ ਘਰ ਦਾ। ਕੋਈ ਆਊਗਾ ਦੋ ਤਿੰਨ ਸਾਲਾਂ 'ਚ, ਕੋਈ ਦਿੱਕਤ ਹੋਈ ਦੱਸਾਂਗਾ ਤੁਹਾਨੂੰ।
ਮੇਰੇ ਵਾਸਤੇ ਵੀ ਜਾਣੀ ਕਿ ਇਹ ਚੀਜ਼ ਨਵੀਂ ਓ ਆ ਸਾਰੀ। ਤੇ ਮੈਂ ਤਾਂ ਪਿਆ ਫਿਲਮ ਦੇਖਦਾ ਤਾਂ। ਹਾਂ, ਇੱਕ ਹੋਰ ਦਿਹਾੜੀ, ਅੱਧੀ ਦਿਹਾੜੀ ਲਾ ਕੇ ਆਪਣਾ ਲੰਘ ਗਿਆ, ਜਿੰਨਾ ਵੀ ਸਾਰਾ ਸਮਾਨ ਸੈੱਟ ਕਰਵਾਤਾ। ਮੈਂ ਕਿਹਾ ਮੈਨੂੰ ਕਹਿੰਦਾ ਸੀ, ਕਹਿੰਦਾ ਇੱਕ ਡੈਡੀ ਇੱਥੇ ਇੱਕ ਦਰਵਾਜ਼ਾ ਲਾ ਲੈ ਇੱਕ, ਇੱਥੇ ਆਪਾਂ ਸਾਰਾ ਸਮਾਨ ਰੱਖ ਕੇ ਲੋਕ ਲੱਗਦਾ ਕਰਦੇ ਅੰਦਰ। ਪਰ ਇਹ ਵੀ ਗੱਲ ਸਹੀ ਹੈ। ਉਹਨੂੰ ਪੁੱਛਦਾ ਅੱਜ ਮੈਂ, ਕਿਆ ਕਹਿੰਦੇ ਹੁੰਦੇ ਆ ਕਾਰਪੈਂਟਰ ਨੂੰ, ਵੀ ਇੱਕ ਦਰਵਾਜ਼ਾ ਲਵਾ ਦੇ ਇੱਥੇ ਕਮਰੇ 'ਚ, ਜਿਹੜਾ ਮੈਂ ਕੋਈ ਕੀਮਤੀ ਜਿਹਾ ਸਮਾਨ ਇੱਧਰ ਰੱਖਦੇ ਕਰਾਂਗੇ। ਵੈਸੇ ਸਾਡੇ ਪਿੰਡਾਂ ਪੁੰਡਾਂ 'ਚ ਇੰਨਾ ਹੈ ਨਹੀਂ, ਕੈਮਰਾ ਵੀ ਲੱਗਿਆ ਹੋਇਆ ਤਾਂ ਰਾਤ ਨੂੰ ਇੱਥੇ ਨਿੰਮਾ ਪੈ ਜਾਂਦਾ ਅਤੇ ਇੱਦੀ ਕੋਈ ਦਿੱਕਤ ਹੈ ਨਹੀਂ, ਦਿਨ 'ਚ ਅਸੀਂ ਇੱਥੇ ਹੀ ਹੁੰਦੇ ਹਾਂ। ਉਹ ਸਾਹਮਣੇ ਨੇਤਰ ਭਾਈ ਇਹਨਾਂ ਦੇ ਉੱਪਰ ਤੇ ਸਾਰਾ ਦਿਖਦਾ, ਇੱਧਰ ਨੂੰ ਸਾਡਾ ਘਰ, ਕੋਈ ਆਉਂਦਾ ਜਾਂਦਾ ਜਦ ਪਤਾ ਲੱਗ ਜਾਂਦਾ। ਹੁਣ ਵੀ ਮੈਂ ਖੜ੍ਹਾ ਉੱਧਰ ਪਰਲੇ ਪਾਸੇ, ਡੈਡੀ ਕਹਿੰਦਾ ਉਹ ਬੰਦੇ ਖੜ੍ਹੇ ਘਰ ਦੇ ਮੂੰਹ ਅੱਗੇ, ਮੈਂ ਆ ਗਿਆ ਤਾਂ ਜਦ ਪਤਾ ਲੱਗ ਜਾਂਦਾ ਪਿੰਡਾਂ ਪੁੰਡਾਂ 'ਚ ਕੌਣ ਨਵਾਂ ਬੰਦਾ ਆਇਆ, ਕੌਣ ਗਿਆ। ਲੈ ਵੀ ਮੈਂ ਫਿਲਮ ਦੇਖਦਾ ਸੀ, ਜਾ ਕੇ ਦੇਖਾਂ ਹੁਣ ਕਿੰਨੀ ਕੁ ਰਹਿ ਗਈ। ਵੈਸੇ ਹੈ ਤਾਂ ਠੀਕ ਆ, ਸਵਾਦ ਜਿਹਾ ਨਹੀਂ। ਮੈਂ ਚੱਲ ਟਾਈਮ ਜੇ ਪਾਸ ਕਰਦੇ ਆ।
ਪੈਸੇ ਵੱਟ ਕੋਈ ਨਹੀਂ ਪੈਣਾ ਮੈਨੂੰ ਤੇ ਪੈਸੇ ਚੱਕ ਦੇ ਚੱਕ ਦੇ ਚੱਕ ਨੂੰ ਵਧੀਆ ਰਹਿਣਾ ਮੈਂ ਆ ਕੁੱਟਿਆ ਵਾ ਪਿਆ
ਹਾਂ ਬਾਈ, ਕਿੰਨੇ ਹੋ ਗਏ?
ਥੋੜਾ ਕਰ ਲੈ ਸਾਫ ਇਹਨੂੰ ਮਾੜਾ। ਭਾਈ ਬੰਦੇ ਭੱਜ ਗਏ, ਕਾਲਾ ਭੱਜ ਗਿਆ, ਬਿੰਦਰ ਭੱਜ ਗਿਆ।
ਹਾਂ ਬਿਰਲੇ ਖੜੂਗੇ ਮੈਦਾਨ ਦੇ ਵਿੱਚ, ਬਿਰਲੇ ਹੀ ਖੜੇ ਆ।
ਕਿਹੜੇ ਕਿਹੜੇ ਮੈਦਾਨ 'ਚ ਖੜਦੇ ਬਿਰਲੇ ਬਿਰਲੇ
ਹਾਂ
ਬਿਰਲੇ ਬਿਰਲੇ ਤੇਰੇ ਨਾਮ ਦੇ ਪੁਜਾਰੀ।
ਹੂੰ
ਬਿਰਲੇ ਬਿਰਲੇ ਇਹਦੇ ਲੱਡੂ ਨਹੀਂ ਵੱਟਦੇ ਆ ਬਿਰਲੇ ਬਿਰਲੇ। ਆਇਆ ਬਾਈ ਲੱਗ ਮੜਾ ਜਾ ਲਵਾ ਮੜੇ ਝੱਟ ਯਾਰ, ਆਇਆ ਲਵਾ ਮੈਂ ਕਿਹਾ ਝੱਟ ਮੜੇ ਜੀ।
ਅਸੀਂ ਤਾਂ ਖੇਤ ਕੰਮ ਨੂੰ ਤੁਹਾਡੇ ਹੱਥ ਲਿਬੜੇ ਵੇ ਆ।
ਮੇਰੇ ਹੱਥ ਮੈਂ ਹੱਥ ਧੋ ਲਏ ਮੈਂ ਯਾਰ।
ਇਹ ਤੁਹਾਨੂੰ ਪੱਟਣੇ ਪੈਣੇ ਰਾਤ ਨੂੰ, ਆਏ ਦੇਖ ਲਿਓ ਸਾਡੇ।
ਹਾਂ ਆ ਜਾ ਯਾਰ, ਬੜੇ ਲੱਡੂ ਵਟਾ ਦੇ ਯਾਰ, ਮੈਂ ਤਾਂ ਥੱਕ ਗਿਆ ਯਾਰ।
ਹਾਂ ਲੱਡੂ ਵੱਟ ਤੇ ਯਾਰ ਬਾਈ, ਮੇਰਾ ਭਾਈ ਬਣਾ ਕੇ ਆਇਆ।
ਉਹ ਕਿੱਥੇ ਕਿੱਥੇ ਤੇਰਾ ਭਾਈ ਦਾ ਖੜਾ ਛੜਾ ਕੇ ਆਇਆ ਉੱਥੇ ਤੇ।
ਉਹ ਨਹੀਂ, ਉਹ ਨਹੀਂ, ਉਹ ਬਾਈ ਉਹ ਉਹ ਨਹੀਂ, ਮੇਰੀ ਗੱਲ, ਉਹ ਮੇਰੀ ਗੱਲ ਤਾਂ
ਉਹ ਆ ਜਾ, ਆ ਦਸ ਮਿੰਟ ਲਵਾ, ਦਸ ਮਿੰਟ ਗਿਣ ਕੇ। ਨੰਮੇ ਹਾਂ ਮੇਰੀ ਨਹੀਂ ਹੈਗੀ ਇਹ, ਉਹ ਮੇਰੀ ਥੋੜੀ ਆ, ਉਹ ਮੇਰੀ ਨਹੀਂ ਹੈਗੀ ਯਾਰ, ਮੇਰੀ ਨਹੀਂ ਹੈਗੀ ਯਾਰ।
ਉਹ ਤੇਰੇ ਆ ਮਾੜਾ ਲੱਡੂ ਪਟਾ ਦੇ ਯਾਰ,
ਉਹ ਬੰਦ ਕਰ, ਖਰਾਬ ਹੁੰਨੇ ਰੋੜੇ।
ਉਹ ਤੇਰੇ ਆ ਜਾ, ਆ ਲੱਡੂ ਪਟਾ ਦੇ ਮਾੜੇ ਜੇ, ਦਸ ਮਿੰਟ ਲੱਡੂ ਪਟਾ ਦੇ ਯਾਰ।
ਲੱਡੂ ਤਾਂ ਮੈਂ ਕਹਿੰਦਾ ਬਟ ਹੋ ਗਿਆ ਮੈਂ।
ਸਤਿ ਸ੍ਰੀ ਅਕਾਲ ਮੇਰਾ ਪੁੱਤ, ਸਤਿ ਸ੍ਰੀ ਅਕਾਲ। ਤੂੰ ਵੀ ਨਹੀਂ ਤਾਂ ਨਹੀਂ ਬੁਲਾਉਣੀ। ਸਤਿ ਸ੍ਰੀ ਅਕਾਲ।
ਉਹ ਬਾਕੀ ਫੇਰ ਕਰ ਦੂੰਗਾ, ਚੱਲ ਛੱਡ।
ਚਲੋ ਆਜੋ ਯਾਰ, ਤੂੰ ਤਾਂ ਤੂੰ ਵੀ ਲਵਾ ਵਾਲੇ ਝੱਟ ਲੱਡੂਆਂ ਦੀ ਤਾਂ ਰਹਿਣ ਦੇ ਤੂੰ ਯਾਰ, ਰਹਿਣ ਦੇ ਨੂੰ ਰਹਿਣ ਦੇ।
ਰਹਿਣ ਦੇ, ਲੱਡੂ ਵੇ ਤੇ ਖਰਾਬ ਕਰਾਉਣੇ।
ਬੰਦਾ ਬੰਦਾ ਫੜ ਕੇ ਲਿਆਂਦਾ ਇੱਕ,
ਬਸ ਠੀਕ ਆ ਜੱਗੇ।
ਤੇ ਮੇਰੇ ਕੋਲ ਫੜਾ ਦੇ, ਮੈਂ ਸੁਣ ਲੈਂਦਾ ਤੇ ਮੈਂ ਸੁਣਾ ਦਿੰਦਾ।
ਮੈਂ ਤਾਂ ਸੁਣਾਉਣਾ ਹੀ।
ਅੱਛਾ ਰਹਿਣੇ ਦੇਵਾਂ।
ਘੱਟ ਹੀ ਆ, ਕੋਈ ਨਹੀਂ।
ਲੈ ਭਾਈ ਦੋ ਬੰਦੇ ਲਿਆਂਦੇ ਫੜ ਕੇ, ਲੈ ਵੀ ਨਿਬੜ ਗਿਆ ਕੰਮ ਹੁਣ ਤਾਂ ਯਾਰ। ਤੁਸੀਂ ਮੋਟੇ ਪੱਟਣ ਲੱਗ ਗਏ ਲੱਡੂ ਹੁਣ ਯਾਰ।
ਆ ਚਾਚੇ ਦਾ ਇੱਕ ਹੱਥ ਆ, ਹੱਥ ਵੀ ਦੇ ਲੈ ਐਡਾ ਬੜਾ, ਕੱਲਾ ਹੀ ਮੋਟਾ ਵੱਟਦਾ ਏ। ਆ ਮੇਰੇ ਦੋਏ ਤਿੰਨ ਛੇ ਚਾਰ ਲੱਡੂ ਲੱਗ ਗਿਆ।
ਹਾਂ ਡੀਸੀ ਠੀਕ ਆ ਸਾਇਜ। ਲੱਡੂ ਤਾਂ ਹੋ ਗਏ ਬੱਟ, ਜਿਹੜੀ ਸਾਈਡ ਨੂੰ ਅਸੀਂ ਬੈਠੇ ਤੇ ਨਾ, ਉਹ ਸਾਈਡ ਨੂੰ ਹਵਾ ਦੀ ਨਾ ਉਹਦੀ ਹਲਵਾਈ ਦੀ ਧਾਸ ਆਉਂਦੀ ਸੀ ਤੇਲ ਜਿਹੀ ਦੀ ਬਹੁਤ ਜ਼ਿਆਦਾ, ਉਹਦੇ ਹੜਵਾ ਜਿਹੀ ਚੜ੍ਹ ਚੜ੍ਹ ਜਿੱਦਾਂ ਐਸਿਡ ਜਿਹਾ ਹੋ ਗਿਆ ਹੁੰਦਾ ਅੰਦਰ, ਉੱਦਾਂ ਹੋ ਗਿਆ। ਹੁਣ ਆਉਂਦੇ ਹੁੰਦੇ ਨਾ ਭਾਣਜਾ ਮੈਨੂੰ ਮਿਲਿਆ ਤੇ ਭੈਣ ਮਿਲੀ ਭਾਈ ਸਰਬਜੀਤ ਨਾਲ, ਜਿਹੜੀ ਉੱਧਰ ਬੰਤ ਭੈਣ ਆ, ਤੇ ਭਾਣਜਾ ਵੀ ਨਾਲੇ ਦਾ। ਤੇ ਕਹਿੰਦਾ ਭੈਣ ਸਾਡੀ ਕਹਿੰਦੀ ਕਹਿੰਦੀ ਮੇਰਾ ਸਖਾ ਮਾਮਾ ਜਸਵੀਰ ਚਾਹੀਦਾ ਤੈਨੂੰ, ਕਹਿੰਦਾ ਮੈਨੂੰ, ਕਹਿੰਦੀ ਵੀ ਸਖਾ ਮਾਮਾ ਇਹ ਹੁਣ। ਮੈਂ ਕਿਉਂ? ਕਹਿੰਦਾ ਮਾਮਾ ਪਿਆਰ ਬਹੁਤ ਕਰਦਾ। ਹਾਏ ਦਿਲ ਜਿੱਤ ਲਿਆ ਮੁੰਡੇ ਨੇ ਬਈ। ਮੈਂ ਕਰਦਾ ਵੀ ਹੈ, ਜਦੋਂ ਹੁਣ ਆਇਆ ਹੋਇਆ ਨਾ, ਹੁਣ ਉਹਨੂੰ ਆਉਂਦੇ ਨੂੰ ਪਟਾ ਕੇ ਦੇ ਦਿੱਤੇ ਮੈਂ, ਕਿ ਉਹਨਾਂ ਨੂੰ ਸ਼ੌਂਕ ਦਾ ਹੁੰਦਾ। ਫਿਰ ਉਹਨੂੰ ਪੁੱਛਿਆ ਖਾਣਾ ਪੀਣਾ ਕਿਆ ਤੈਂ, ਫਿਰ ਜੱਫੀ ਪਾ ਕੇ ਮੈਨੂੰ ਮਿਲਿਆ। ਮੈਂ ਪੁੱਤ ਸਖਾ ਮਾਮਾ ਹੀ ਹੈ। ਹਾਏ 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 ਹਾਏ, ਨਿੰਮਾ ਭੱਜ ਗਿਆ। ਨਿੰਮੇ ਨੂੰ ਮੈਂ ਕਹਿੰਦਾ ਪਾਰਟੀ ਕਰਦੇ ਆ, ਬੈਠਦੇ ਘੜੀ ਘੰਟਾ। ਪਰ ਮੈਂ ਹੁਣ ਇੱਕ ਸੋਚਦਾ ਕਿ ਲਾਈਟ ਲੈਂਦੀ ਹੋਈ ਆ, ਮੈਂ ਉਹ ਲਾ ਕੇ ਦੇਖੀਏ। ਮੈਂ ਉਹਨੂੰ ਕਰਦਾ ਫੋਨ, ਦੇਖੀਏ ਬਾਲ ਕੇ ਉਹ ਲਿਆ ਵੀ। ਮੈਂ ਕਿਹਾ ਫਿਰ ਕਰੀਏ ਕੰਮ ਇਹਨਾਂ ਦਾ। ਅਸੀਂ ਕੱਲ੍ਹ ਬੱਲਬ ਲਿਆ ਤੇ ਹੋਲਡਰ ਲਿਆ ਤੇ ਇੱਥੇ ਟੰਗ ਦਾਂਗੇ ਇੱਥੇ, ਥੋੜ੍ਹਾ ਦਿਨ ਜਾ ਬਣ ਜੂ, ਚਾਨਣੇ ਚਾਨਣਾ ਹੋ ਜੂ। ਆਹ ਤਾਂ ਇੱਥੇ ਕਵਰ ਕਰ ਲੈਂਦਾ, ਇੱਕ ਬਰਾਂਡੇ 'ਚ ਹੋ ਜੂਗਾ, ਇੱਕ ਇੱਧਰ ਇੱਕ ਇੱਧਰ ਕਮਰੇ 'ਚ ਹੋ ਜਾਣਗੇ। ਹੈਗੇ ਸਹੀ ਹੋਲਡਰ
ਪਾਣੀ ਗਿਰਿਆ ਵਾ।
ਵਿੱਚ, ਇਹਦੇ ਵਿੱਚ ਕਿੱਦਾਂ ਪਾਣੀ ਆ ਗਿਆ? ਤਾਰ ਲੈਂਦੇ ਵੀ ਸਾਰੀ ਆ ਬੰਡਲੇ ਪੂਰਾ ਹੀ।
ਲੈ ਵੀ ਲਾਤੇ ਬੱਲਵੇਂ ਬੱਲਮ, ਇੱਕ ਇੱਥੇ ਲਾਤਾ, ਇੱਕ ਉਹ ਲਾਤਾ, ਇੱਕ ਆਹ ਲਾਤਾ,
ਕਬਰ ਵਾਲੀ ਸਾਈਡ ਨਾਲ ਇੱਕ ਹੋਰ ਪਿਆ।
ਇੱਕ ਹੋਰ ਪਿਆ ਹਲੇ, ਦੋ ਇੱਥੇ ਲਾਤੇ। ਦਿਨੇ ਦਿਨ ਬਣਾਤਾ ਰੱਖ ਕੇ। ਇਹਦਾ ਦੋਨੇ ਪਾਸੇ ਕਮਰੇ ਚਾਨਣਾ ਹੋ ਗਿਆ, ਇੱਧਰ ਵੀ ਚਾਨਣਾ ਤੇ ਇੱਧਰ ਵੀ ਚਾਨਣਾ।
ਲੜਦਾ।
ਇਹਨੂੰ ਦੇਖ ਲੈ ਗੱਡ ਨੂੰ ਉੱਪਰ ਥੋੜ੍ਹਾ ਜਿਹਾ। ਨਹੀਂ, ਗੱਡ ਨੂੰ ਰਹਿਣ ਦੇ, ਰਹਿਣ ਦੇ, ਇੱਧਰ ਹੀ ਲਾ ਦੇ ਇੱਟਾਂ ਜਿਹੀ ਆਲੇ ਦੁਆਲੇ ਨੂੰ।
ਠੀਕ ਹੈ।
ਇੱਧਰ ਲਾਉਣਾ ਮੂਹਰੇ, ਉੱਧਰ ਦੇਖ ਲੈ ਤਾਰ ਇੱਕ ਲੰਬੀ ਪਾ ਕੇ ਨਾ ਉਹ ਮੂਹਰੇ ਲਾ ਦਿੰਦੇ ਨਾ, ਉਹਦੇ ਤਾਰ ਲਿਆ ਇੱਥੇ ਪਾ ਕੇ ਤਾਰ ਸਿੱਧੀ ਉਹ ਉੱਧਰ ਲੈ ਜਾਂਦੇ ਤਾਰ ਹੈ ਨਾ, ਗਲੀ 'ਚ ਲਾ ਦਿੰਦੇ ਪਰਲੇ ਪਾਸੇ ਨੂੰ, ਉਹ ਦੋਨਾਂ ਪਾਸੇ ਚਾਨਣਾ ਆਈ ਜਾਊਗਾ ਫਿਰ।
ਉੱਧਰ ਗਲੀ 'ਚ ਲਾ ਦਿੰਦੇ। ਹੂੰ।
ਤਾਰ ਲਿਆ ਮਤਲਬ ਹੈਗਾ ਨਾ ਇੱਕ
ਬੱਲਮ ਹੈਗੇ ਘਰਾਂ 'ਚ।
ਘਰਾਂ ਪਿਆ, ਘਰ ਤੇ ਚੱਕ ਲਿਆ ਫਿਰ। ਤਿੰਨ ਬੱਲਬ ਲਿਆਏ ਤੇ ਅਸੀਂ, ਚਾਰ ਹੋਲਡਰ ਤੇ ਸਾਡੇ ਕੋਲ। ਚੱਕ ਲਿਆ, ਚੱਕ ਲਿਆ ਜਾ ਕੇ। ਇੱਕ ਇੱਥੇ ਲਾਤਾ, ਇੱਧਰ ਸਾਹਮਣੇ ਗੇਟ ਨੂੰ ਵੀ ਚਾਨਣਾ ਤੇ ਇੱਧਰ ਵੀ ਚਾਨਣਾ। ਕਮਰੇ 'ਚ ਕਰਤਾ ਚਾਨਣਾ ਹੀ ਚਾਨਣਾ। ਲੈ ਜਿੱਦਾਂ ਮਰਜ਼ੀ ਤੇ ਚਾਰ ਪੰਜ ਮੰਜੇ ਡਾਹ ਕੇ ਪੈ ਸਕਦੇ ਹੁਣ। ਲਓ ਜੀ, ਤੁਹਾਡੇ ਦਰਮਿਆਨ ਨਿੰਮਾ ਭਾਜੀ।
ਇਕੱਲਾ ਹੀ ਬੈਠਾ ਅੱਜ ਬਾਈ, ਮੈਂ ਇਕੱਲਾ ਹੀ ਬੈਠਾ।
ਕਿਆ ਚੀਜ਼ ਔਰ ਪਿੰਡ ਨੂੰ ਲੌਸਮੈਂਟ ਕਰਾ ਦਈਏ।
ਖਰੋਟਾਂ ਨਾਲ ਲੱਗੇ
ਉਹ ਖਰੋਟਾਂ ਨਾਲੇ ਚੱਲਦਾ ਅੱਜ ਜਗਾੜ।
ਬਾਈ, ਦੰਦ ਟੁੱਟ ਜਾਣੇ ਖਰੋਟ ਖਾਂਦੇ ਨੂੰ।
ਲੈ ਇੱਕ ਕਰੋੜ ਤੇਰਾ, ਇੱਕ ਕਰੋੜ ਮੇਰਾ।
ਹੋਰ। ਅੱਛਾ, ਠੇਕੇਦਾਰ ਨਹੀਂ ਆਇਆ?
ਹਾਂ, ਠੇਕੇਦਾਰ ਕੱਲ੍ਹ ਨੂੰ ਆਊਗਾ। ਹਾਂ ਚੱਲ, ਮੈਂ ਤਾਂ ਪਾਣੀ ਉਹ ਪੀ ਰਿਹਾ ਯਾਰ।
ਅੱਛਾ, ਹੁਣ ਆਉਣਾ ਚਾਹੀਦਾ ਤੁਹਾਨੂੰ। ਲੈ,
ਹੋਰ ਇਹ ਪਾਣੀ ਭਰ ਭਰ ਕੇ ਗਲਾਸ ਪੀ ਜਾਈਦੇ ਆ।
ਪਾਣੀ ਦਾ ਠੀਕ ਰਹਿੰਦਾ ਬਾਈ।
ਪਾਣੀ ਠੀਕ ਲਾ, ਤੂੰ ਵੀ ਪਾਣੀ ਪੀ ਲੈ ਫਿਰ।
ਲਿਆ
ਪਾਣੀ ਪੀ,
ਬਾਈ, ਅਸੀਂ ਦਾਰੂ ਨਹੀਂ ਪੀਂਦੇ, ਪਾਣੀ ਪੀਂਦੇ ਆ।
ਪਾਣੀ ਪੀਂਦੇ ਆ।
ਹੋਰ
ਆ ਤੇਰੇ ਬਦਲੇ ਆ ਪਕੌੜੇ ਮਿਲ ਜਾਂਦੀਆਂ। ਲੈ ਕਟਾਈ ਨਾ ਖਾ ਲਈ ਮੈਂ ਤੇ ਹੁਣ।
ਪਾਣੀ ਆ ਇਹ।
ਲਾਈਟਾਂ ਦੇਖ ਤੂੰ, ਤੈਂ ਤਾਰੀਫ ਨਹੀਂ ਕੀਤੀ ਹੈਗੀ
ਉਹ ਮੈਂ ਦੇਖ ਲਿਆ, ਮੈਂ ਤਾਂ ਹੀ ਦੇਖਿਆ ਰਾਤ ਬਾਈ, ਪੂਰਾ ਹਨੇਰਾ, ਚਾਨਣਾ ਨਹੀਂ ਤਾਂ ਹੈਗਾ, ਹਨੇਰਾ ਵਿੱਚ ਪਿਆ।
ਰਾਤ। ਦੇਖ ਹੁਣ ਹੁਣ ਦੱਸ, ਇੱਕ ਲਾਈਟ ਇਹ ਕਮਰੇ 'ਚ ਰਹਿ ਗਈ, ਇਹ ਕੱਲ੍ਹ ਨੂੰ ਆਊਗੀ।
ਹਾਂ,
ਉਹ ਉੱਧਰ ਪਰਲੇ ਕਮਰੇ 'ਚ ਚਾਨਣਾ, ਇੱਕ ਇੱਧਰ, ਇੱਕ ਉਹ ਉੱਥੇ ਵੀ ਲਾਤੀ, ਚਾਰੇ ਪਾਸੇ ਚਾਨਣਾ ਹੀ ਚਾਨਣਾ।
ਹੁਣ ਬਾਈ ਹੁਣ ਵਧੀਆ ਲੱਗਦਾ ਹੈ। ਹਾਂ,
ਮੈਂ ਬੰਦੇ ਰਾਤ ਨੂੰ ਰਿਸ਼ਤੇਦਾਰ ਆਉਣਾ ਵੀ ਲਾਈਟਾਂ ਤਾਂ ਹੈ ਹੀ ਨਹੀਂ ਕਮਰਿਆਂ ਦੇ ਵਿੱਚ,
ਨਾ ਖਬਰੇ ਰਿਸ਼ਤੇਦਾਰ ਹੋਰੇ ਆ ਕੇ ਮੈਂ ਜੜਾ ਕੇ ਪੈਣਾ ਹੈ, ਮੈਨੂੰ ਨਾ ਤੰਗ ਕਰੇ ਬਾਈ ਕੋਈ ਹੈ।
ਤੇ ਪੈ ਜਾਵੇ ਜਿੱਥੇ ਪੈਣਾ। ਹੂੰ ਨਾ ਆਪਾਂ ਤਾਂ ਸੇਵਾ ਫੁੱਲ ਕਰਨੀ ਹੈ। ਹਾਂ, ਜਿਹੜਾ ਆਊਗਾ ਸੇਵਾ ਫੁੱਲ, ਤੈਨੂੰ ਨਹੀਂ ਤੰਗ ਕਰਦੇ ਕਿ ਜੱਟ ਦਾ ਮੰਜਾ ਇੱਥੇ ਹੀ ਹੁਣ।
ਉਹ ਨਾ ਮੈਨੂੰ ਨਾ ਤੰਗ ਕਰੇ ਉਰੇ ਆ ਕੇ ਹੈ।
ਜਿੱਧਰ ਜੱਗ ਹੋਣੀ ਮੈਂ ਤਾਂ ਲੋਕ ਬਾਅਦ ਚ ਆਉਂਗਾ ਮੈਂ ਤਾਂ।
ਅੱਛਾ, ਜਾਗੋ ਤਾਂ ਹੁਣ ਦੇਖਦੇ ਹਾਂ ਕਿ ਹਿਸਾਬ ਕਿਤਾਬ ਹੋਊਗਾ ਯਾਰ।
ਕਿ ਤਖਤੇ ਤਾਂ ਐਂ ਵੀ ਲਾ ਦੂੰਗਾ ਮੈਂ, ਮੇਰਾ ਕਿਤੇ ਮੰਜਾ।
ਇੱਥੇ ਅੰਦਰ, ਇੱਥੇ ਅੰਦਰ ਨਹੀਂ ਆਉਣਾ ਮੇਰੇ ਖਿਆਲ 'ਚ।
ਹੂੰ।
ਸ਼ਾਇਦ ਉੱਧਰ ਮੈਂ ਸੋਚਦਾ ਹਾਂ ਵੀ ਸ਼ਾਇਦ ਇੱਧਰ ਨਾ ਹੀ ਜਾਏ, ਉੱਧਰ ਦੂਜੇ ਘਰ 'ਚ, ਉੱਥੇ ਤੇ ਉੱਧਰ ਉੱਧਰ ਮੋੜ ਦੇ ਪਰਲੇ ਘਰ 'ਚੋਂ ਹੀ, ਜਿੱਥੇ ਹੁਣ ਰਹਿੰਦੇ ਅਸੀਂ, ਇੱਥੇ ਆਉਣ ਦਾ ਫਾਇਦਾ ਨਹੀਂ ਹੈ ਕੋਈ।
ਹਾਂ, ਉਹਨਾਂ ਨੇ ਤਾਂ ਉੱਥੇ ਹੀ ਆਉਣਾ, ਇੱਥੇ ਨਹੀਂ ਨਾ ਆਉਣਾ।
ਹਾਂ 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 ਹਾਂ।
ਜਾਣੀ ਚੁੱਲ੍ਹਾ ਉੱਥੇ ਹੀ ਲੈ ਜਿਓ, ਹਨਾ
ਹੂੰ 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 ਦੇਖਦੇ ਹਾਂ, ਚੁੱਲ੍ਹਾ ਹੀ ਭੰਨਣਾ ਆਉਣਾ ਬਸ।
ਬਾਈ? ਉਹਨਾਂ ਨੇ ਕਿਆ ਪਤਾ ਇੱਧਰ ਹੀ ਭੰਨ ਦੇਣਾ, ਕੋਈ ਪਤਾ ਨਹੀਂ ਬਾਈ, ਜਾਗੋ ਵਾਲੇ ਨੂੰ ਪਤਾ ਹੈ।
ਹਾਂ, ਕਿਆ ਪਤਾ ਹੁਣ, ਇਹ ਨਹੀਂ ਪਤਾ ਹੁਣ। ਹੁਣ ਮੈਂ ਰੋਟੀ ਖਾਇਆ ਮੈਂ ਜਾ ਕੇ ਯਾਰ, ਕੰਮ ਨਿਬੜਿਆ ਹੀ ਹੈ ਤਾਂ ਰੋਟੀ ਖਾਇਆ।
ਹਾਂ, ਮੈਂ ਤਾਂ ਬਾਈ ਸਾਡੇ ਤਾਂ ਸਾਗ ਬਣਿਆ ਪਿਆ, ਮੈਂ ਤਾਂ ਸਾਗ ਨਾਲ ਲੱਗਿਆ ਖਾਣ ਲੱਗਿਆ।
ਖਾਣ ਲੱਗਿਆ ਤਾਂ ਮੈਂ ਖਾਣੀ ਹਲੇ, ਤੈਨੂੰ ਰੋਕਿਆ ਤਾਂ ਮੈਂ।
ਹਾਂ ਹਾਂ ਹਾਂ
ਚੱਲ ਤੇਰੀ ਹੁਣ ਸੇਵਾ ਪਾਣੀ ਕਰਦੇ ਹਾਂ। ਜੱਟ ਦਾ ਮੰਜਾ ਲੱਗ ਗਿਆ।
ਬਾਈ, ਮੈਂ ਤਾਂ ਮੰਜਾ ਢਾ ਲਿਆ ਆਪਣਾ, ਰਜਾਈ ਰਹਿ ਗਈ, ਰਜਾਈ ਲਿਆਉਣੀ ਮੈਂ।
ਹਾਂ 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 ਹਾਂ।
ਤੇ ਕਮੈਂਟ ਤੇ ਸ਼ੇਅਰ ਨਾ, ਕਮੈਂਟ ਸ਼ੇਅਰ ਹੀ ਕਿਆ ਹੋ ਗਿਆ।
ਵੀਡੀਓ ਬੰਦ।
ਵੀਡੀਓ ਬੰਦ ਕਰਨ ਲੱਗੇ ਆ, ਲਾਇਕ ਤੇ ਕਮੈਂਟ ਤੇ ਸ਼ੇਅਰ ਕਰਿਓ।
ਹਾਂ, ਚੱਲ,
ਮੈਂ ਆਏਗਾ ਤੇ ਸ਼ੇਅਰ ਪਾ ਦਿਓ।
ਤੇਰੇ ਸ਼ੇਰ ਚਾਰੇ ਪਾਸੇ ਚੱਲਦੇ ਆ, ਪੂਰੇ ਵਰਲਡ 'ਚ ਚੱਲਦੇ ਆ।
ਹੈਂ, ਇਹ ਤਾਂ ਹੈ। ਚੱਕ ਚਾਕੂ ਕਿੱਥੇ ਰੱਖਤਾ ਤੈਂ?
ਚੱਲ ਠੀਕ ਹੈ।
ਉਹਦੇ ਗੱਡ ਤਾਂ ਬਾਈ ਉਰੇ ਭੁੱਲ ਹੋ ਜਾਣਾ ਯਾਰ।
ਚਾਕੂ ਕੱਢ ਦੇ ਇੱਧਰ ਇੱਥੇ। ਉਹ ਨਾ ਕੱਢਿਆ ਮੈਂ ਕੱਲ੍ਹ, ਚੇਤੇ ਚੇਤੇ ਰਹੇ ਕਿ ਪੈਰ ਚੱਲੇ ਤਾਂ ਹੀ ਕੱਢਿਆ।
ਮੈਂ ਲਿਆ ਮਾਰ ਰਜਾਈ ਚੱਕ ਕੇ ਆਪਣੀ।
ਚੱਕ ਲੈ, ਚੱਕ ਲਿਆ ਮੈਂ ਤੇਰੇ ਕੋਲੇ ਹਲੇ, ਚੱਕ ਲਿਆ।
ਬਸ ਠੀਕ ਹੈ,
ਗੁੱਡ ਨਾਈਟ।
ਆਇਆ ਮੈਂ ਤਾਂ ਦਸ ਮਿੰਟ ਚ ਆਇਆ।
ਆ ਜਾ, ਆ ਜਾ।